ਕੰਮ ਕੁੰਮ ਨਿਬੇੜੀਏ, ਪਰ ਇਹ ਕਰੇ ਥੱਲੇ ਵਾੜਨੀ ਮਸ਼ੀਨ, ਥੱਲੇ ਨਹੀਂ ਨਾ ਵੜਨੀ ਇਹ।
ਕਿੱਥੋਂ ਆਏ ਹੋ ਤੁਸੀਂ?
ਹੈਂ?
ਕਿੱਥੋਂ?
ਅਸੀਂ ਸੰਗਰੂਰ ਤੋਂ।
ਨਾਲੇ ਕਹਿੰਦਾ ਸੀ ਕਿਤੋਂ ਹੋਰ।
ਉਹ ਸੰਗਰੂਰ ਦੇ ਲਾਗੋਂ, ਮੈਂ ਨਵਾਂ ਹੀ ਆਇਆ ਅਜੇ।
ਹਾਂ, ਥੱਲੇ ਕਿੱਥੇ ਵਾੜਨੀ ਹੈ?
ਅੰਦਰ।
ਕਿਉਂ?
ਅੰਦਰ ਯਾਰ ਮਿੱਟੀ ਕੱਢਣੀ ਹੈ, ਮਸ਼ੀਨ ਛੋਟੀ ਹੈ।
ਫੇਰ ਹੁਣ ਨਿਕਲਦੀ ਨਹੀਂ ਇਹਦੇ ਨਾਲ?
ਨਾ, ਨਹੀਂ ਕੱਢ ਰਹੇ ਆ, ਅੰਦਰ ਜਾ ਰਿਹਾ ਮੈਂ।
ਠੇਕੇਦਾਰ ਦੀ ਮਸ਼ੀਨ ਹੈ?
ਆਹੋ।
ਅੱਛਾ।
ਪਤਾ ਨਹੀਂ ਨਾਂ ਦਾ ਨਹੀਂ, ਮੈਂ ਨਵਾਂ ਹੀ ਆਇਆ ਅਜੇ।
ਅੱਛਾ।
ਆਇਆ ਮੈਂ ਤੇ।
ਉਹ ਦੂਜੀ ਮਸ਼ੀਨ ਆ?
ਇਹ ਤੇ ਪਹਿਲਾਂ ਦੀ ਚੱਲਣ ਡਈ ਆ, ਮੈਂ ਅੱਜ ਆਪਰੇਟਰੀ ਤੇ ਆਇਆ ਇੱਥੇ।
ਉਹ ਦੂਜਾ?
ਉਹ ਵੀ ਇੱਥੇ ਚੱਲ ਰਹੀ ਆ, ਦੂਜੀਆਂ ਵੀ ਚੱਲ ਰਹੀਆਂ।
ਅੱਛਾ।
ਹਾਂ।
ਇਹ ਤਸਵੀਰਾਂ ਨੇ ਉਸ ghaggar ਦਰਿਆ ਦੀਆਂ, ਜਿਹੜਾ ਹਰ ਵਾਰ ਪਤਾ ਨਹੀਂ ਕਿੰਨੇ ਕੁ ਪਿੰਡਾਂ ਨੂੰ ਅਤੇ ਕਿੰਨੇ ਕੁ ਕਿਸਾਨਾਂ ਦੀਆਂ ਉਮੀਦਾਂ ਦੇ ਉੱਪਰ ਪਾਣੀ ਫੇਰ ਦਿੰਦਾ ਹੈ। ਜੀ ਹਾਂ, ਮਾਨਸਾ, ਸੰਗਰੂਰ ਤੇ ਇਸ ਤੋਂ ਇਲਾਵਾ ਹਰਿਆਣੇ ਦੇ ਬਹੁਤ ਸਾਰੇ ਪਿੰਡਾਂ ਦੀਆਂ ਆਸਾਂ ਦੇ ਉੱਪਰ ਜਿਹੜਾ ਇਸ ghaggar ਦਰਿਆ ਦੇ ਵੱਲੋਂ ਪਾਣੀ ਫੇਰ ਦਿੱਤਾ ਜਾਂਦਾ ਹੈਗਾ। ਫਿਲਹਾਲ ਇਸ ਟਾਈਮ ਜੋ ਜਗ੍ਹਾ ਹੈਗੀ ਪਿੰਡ ਮਕੋੜ ਸਾਹਿਬ ਦੇ ਵਿੱਚ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਆਉਣ ਤੋਂ ਬਾਅਦ ਜਿਹੜਾ ਇਹ ਮਸ਼ੀਨਾਂ ਵਾਪਸੀ ਹੋ ਰਹੀਆਂ ਨੇ। ਇਹਨਾਂ ਦੇ ਇੱਥੇ ਸਵੇਰ ਤੋਂ ਲੈ ਕੇ ਤਕਰੀਬਨ 3-4 ਘੰਟੇ ਕੰਮ ਕਰਨ ਤੋਂ ਬਾਅਦ ਹੁਣ ਇਹ ਤਕਰੀਬਨ 4 ਤੋਂ ਲੈ ਕੇ 6 JCB ਮਸ਼ੀਨਾਂ ਜਿਹੜੀਆਂ ਇੱਥੋਂ ਵਾਪਸ ਕੀਤੀਆਂ ਜਾ ਰਹੀਆਂ ਨੇਗੀਆਂ। ਕਾਰਨ ਇਸ ਦਾ ਕੀ ਹੈ ਕਿ ਸਵੇਰ ਦਾ ਜਿਹੜਾ ਪ੍ਰੋਗਰਾਮ ਸੀਗਾ, ਪੰਜਾਬ ਦੇ ਮੁੱਖ ਮੰਤਰੀ 2 ਵਜੇ ਇਸ ghaggar ਦਰਿਆ ਦੇ ਉੱਪਰ ਪਹੁੰਚੇ ਸੀਗੇ। ਸੋ ਉਹਨਾਂ ਨੂੰ ਆਉਣ ਦੇ ਟਾਈਮ ਤੋਂ ਪਹਿਲਾਂ ਹੀ ਜਿਹੜੀਆਂ JCB ਮਸ਼ੀਨਾਂ ਸਵੇਰ ਦੇ ਟਾਈਮ ਇੱਥੇ ਪਹੁੰਚ ਗਈਆਂ ਸੀ, ਪਰ ਜਦੋਂ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪ੍ਰੋਗਰਾਮ ਖਤਮ ਹੋਇਆ ਤਾਂ ਹੁਣ ਇਹ ਮਸ਼ੀਨਾਂ ਵਾਪਸੀ ਜਾ ਰਹੀਆਂ ਨੇ, ਜਿੱਥੋਂ ਵੀ ਇਹ ਕਿਰਾਏ ਦੇ ਉੱਪਰ ਚਾਹੇ ਇੱਕ ਦਿਨ ਦੇ ਲਈ ਲਿਆਂਦੀਆਂ ਗਈਆਂ ਸੀ, ਵਾਪਸ ਇਹ ਕੀਤੀਆਂ ਜਾ ਰਹੀਆਂ ਨੇ। ਸੋ ਇਹ ਹਾਲ ਬਣੇ ਹੋਏ ਨੇ, ਜਿੱਥੇ ਪਹਿਲਾਂ ghaggar ਦਰਿਆ ਦਾ ਕੰਮ ਮਈ ਤੇ ਅਪ੍ਰੈਲ ਮਈ ਦੇ ਮਹੀਨੇ ਦੇ ਵਿੱਚ ਸ਼ੁਰੂ ਹੋ ਜਾਂਦਾ ਸੀਗਾ, ਹੁਣ 20 ਜੂਨ ਹੋਣ ਦੇ ਬਾਵਜੂਦ ਵੀ ਜਿਹੜਾ ghaggar ਦਰਿਆ ਦਾ ਕੰਮ ਜਿਹੜਾ ਹਾਲੇ ਤੱਕ ਸ਼ੁਰੂ ਨਹੀਂ ਹੋ ਸਕਿਆ ਤੇ ਲੋਕ ਸਰਕਾਰ ਦੇ ਮੂੰਹ ਵੱਲ ਦੇਖ ਰਹੇ ਨੇ ਕਿ ਆਖਿਰਕਾਰ ਸਰਕਾਰ ਇਸ ਵਾਰ ਚਾਹੁੰਦੀ ਕੀ ਹੈ। ਇੱਕ ਪਾਸੇ ਤਾਂ ਮੌਸਮ ਵਿਭਾਗ ਦੇ ਵੱਲੋਂ ਇਹ ਅਪਡੇਟ ਦਿੱਤੀ ਜਾ ਰਹੀ ਹੈ ਕਿ ਇਸ ਵਾਰ 107% ਦੇ ਕਰੀਬ ਜਿਹੜੇ ਮੀਂਹ ਵੱਧ ਪੈਣੇ ਨੇ ਪਿਛਲੀ ਵਾਰ ਨਾਲੋਂ। ਸਾਰਿਆਂ ਨੂੰ ਤੁਹਾਨੂੰ ਚੇਤਾ ਹੀ ਹੋਣਾ ਕਿ ਪਿਛਲੀ ਵਾਰ ghaggar ਦਰਿਆ ਦੇ ਵੱਲੋਂ ਕਿੰਨੀ ਜ਼ਿਆਦਾ ਜਿਹੜੀ ਤਬਾਹੀ ਉਹ ਮਚਾਈ ਗਈ ਸੀ। ਪਟਿਆਲਾ ਜ਼ਿਲ੍ਹਾ ਤੱਕ ਕਾਫੀ ਜ਼ਿਆਦਾ ਜਿਹੜਾ ghaggar ਦਰਿਆ ਦੇ ਨਾਲ ਪ੍ਰਭਾਵਿਤ ਸੀ। ਇੱਥੋਂ ਤੱਕ ਕਿ ਹਰਿਆਣੇ ਦੇ ਬਹੁਤ ਸਾਰੇ ਇਲਾਕੇ ਜਿਹੜੇ ਉਹ ghaggar ਦਰਿਆ ਦੇ ਨਾਲ ਡੁੱਬ ਚੁੱਕੇ ਸੀਗੇ। ਪਰ ਇਸ ਵਾਰ ਜਿੱਥੇ ਹਰ ਸਾਲ 2 ਮਹੀਨੇ ਜਿਹੜੀ ghaggar ਦਰਿਆ ਦੀ ਸਾਫ਼ ਸਫਾਈ ਦਾ ਕੰਮ ਚੱਲਦਾ ਹੁੰਦਾ ਸੀ, ਪਰ ਇਸ ਵਾਰ ਜਿੱਥੇ ਹੁਣ 30 ਜੂਨ ਤੋਂ ਮੌਨਸੂਨ ਪੰਜਾਬ ਦੇ ਵਿੱਚ ਵੀ ਦਸਤਕ ਦੇ ਰਿਹਾ ਹੈਗਾ, ਤਾਂ ਉੱਥੇ 10 ਦਿਨਾਂ ਦੇ ਵਿੱਚ ਤਾਂ ਕੀ ਕੰਮ ਅਜਿਹਾ ਹੋ ਸਕਦਾ ਹੈਗਾ ਜੋ 2 ਮਹੀਨੇ ਪਹਿਲਾਂ ਨਹੀਂ ਹੋਇਆ ਹੈਗਾ। ਸੋ ਇਹ ਤਸਵੀਰਾਂ ਤੁਸੀਂ ਦੇਖੋ, ਮੁੱਖ ਮੰਤਰੀ ਹਾਲੇ ਫਿਲਹਾਲ 5 ਤੋਂ 7 ਕਿਲੋਮੀਟਰ ਦੂਰ ਗਏ ਹੋਣੇ ਕਿ ਨਾਲ ਦੀ ਨਾਲ ਇਹ JCB ਮਸ਼ੀਨਾਂ ਤੇ ਟਰੈਕਟਰ ghaggar ਦਰਿਆ ਤੋਂ ਬਾਹਰ ਕੱਢ ਕੇ ਲਾਈਨ ਦੇ ਵਿੱਚ ਖੜ੍ਹਾ ਦਿੱਤੇ ਗਏ ਅਤੇ ਕੁਝ JCB ਮਸ਼ੀਨਾਂ ਟਰਾਲੀਆਂ ਦੇ ਵਿੱਚ ਚੜ੍ਹਾਈਆਂ ਜਾ ਰਹੀਆਂ ਨੇ। ਸੋ ਇਹ ਕੋਸ਼ਿਸ਼ ਹੈ ਕਿ ਇੱਥੋਂ ਜਲਦੀ ਤੋਂ ਜਲਦੀ ਵਾਪਸ ਨਿਕਲਿਆ ਜਾਵੇ ਤੇ ਵਾਪਸ ਜਿੱਥੋਂ ਇਹ ਲਿਆਂਦੀਆਂ ਗਈਆਂ ਸੀ, ਚਾਹੇ ਇੱਕ ਦਿਨ ਕਿਰਾਏ ਦੇ ਲਈ ਸੀ, ਇਹਨਾਂ ਨੂੰ ਵਾਪਸ ਉੱਥੇ ਹੀ ਤੋਰਿਆ ਜਾਵੇ। ਸੋ ਇਹ ਸੱਚਾਈ ਹੈ ਕਿ ਕਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਆਉਂਦੇ ਨੇ, ਇੱਕ ਪ੍ਰਕਾਰ ਦਾ ਜਿਹੜਾ ਉਹ ਡਰਾਮਾ ਜਿਹੜਾ ਉਹ ਰਚਿਆ ਜਾਂਦਾ ਹੈਗਾ। ਡਰਾਮਾ ਰਚਣ ਦੇ ਨਾਲ JCB ਮਸ਼ੀਨਾਂ, ਟਰੈਕਟਰ, ਟਰਾਲੀਆਂ ਜਿਹੜੀਆਂ ਸਾਰੀਆਂ ਉਹ ਮੰਗਾਈਆਂ ਜਾਂਦੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਅੱਜ ਪਿੰਡ ਮਕੋਟ ਸਾਹਿਬ ਵਿੱਚ ਪਹੁੰਚੇ ਤਾਂ ghaggar ਦਾ ਕੰਮ ਜਿਹੜਾ ਉਹ ਸ਼ੁਰੂ ਹੋਊਗਾ। ਪਰ ਤਸਵੀਰ ਕੁਝ ਹੋਰ ਹੀ ਦੇਖਣ ਨੂੰ ਮਿਲੀ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋਗੇ ਕਿਹੋ ਜਿਹੇ ਹਾਲਾਤ ਜਿਹੜੇ ghaggar ਦਰਿਆ ਦੇ ਨੇ। ਇਸ ਵਾਰ ਲੋਕਾਂ ਨੂੰ ghaggar ਦਰਿਆ ਕਾਫੀ ਜ਼ਿਆਦਾ ਜਿਹੜਾ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ, ਕਿਉਂਕਿ ਜਿੱਥੇ 2 ਮਹੀਨਿਆਂ ਦੇ ਵਿੱਚ ਕਈ ਲੱਖ ਥੈਲਾ ਜਿਹੜਾ ghaggar ਦਰਿਆ ਦੇ ਉੱਪਰ ਲੱਗ ਜਾਂਦਾ ਸੀ, ਹੁਣ ਉੱਥੇ ਇੱਕ ਵੀ ਜਿਹੜਾ ਥੈਲਾ ghaggar ਦਰਿਆ ਦੇ ਉੱਪਰ ਨਹੀਂ ਲੱਗਿਆ ਹੈਗਾ। ਸੋ ਇਹ ਵੱਡਾ ਕਾਰਨ ਹੈ ਕਿ ਇਸ ਵਾਰ ਜਿਹੜਾ ਸਰਕਾਰ ਉਹ ਕੀ ਸੋਚ ਰਹੀ ਹੈ ਕਿ ਸਰਕਾਰ ਇਸ ਵਾਰ ਲੋਕਾਂ ਨੂੰ ਕਿਸੇ ਤਰੀਕੇ ਦੇ ਨਾਲ ਜਿਹੜਾ ਡੋਬਣ ਦੇ ਵੱਲ ਨੂੰ ਤੁਰੀ ਹੋਈ ਹੈ, ਕਿਉਂਕਿ ਇੱਕ ਪਾਸੇ ਤਾਂ ਜਿੱਥੇ ਸਰਕਾਰ ਲੱਖਾਂ ਕਰੋੜਾਂ ਰੁਪਏ ਖਰਚ ਕਰ ਦਿੰਦੀ ਹੈ ਅਤੇ ਪਾਣੀ ਫਿਰ ਵੀ ਉਸ ਜਿਹੜੇ ਕਿਸਾਨਾਂ ਦਾ ਇਲਾਕਾ ਡੁਬੋ ਦਿੰਦਾ ਹੈਗਾ, ਉਹਨਾਂ ਚੀਜ਼ਾਂ ਨੂੰ ਜਿਹੜੀਆਂ ਨੱਕਿਆਂ ਦੇ ਉੱਪਰ ਥੈਲੇ ਲਾਏ ਜਾਂਦੇ ਨੇ, ਲੱਖਾਂ ਕਰੋੜਾਂ ਖਰਚ ਕਰਕੇ ਮਿੱਟੀ ਲਾਈ ਜਾਂਦੀ ਹੈ, ਉਸ ਨੂੰ ਪਾਣੀ ਰੋੜ੍ਹ ਕੇ ਲੈ ਜਾਂਦਾ ਹੈਗਾ। ਸ਼ਾਇਦ ਇਸ ਵਾਰ ਸਰਕਾਰ ਦੇ ਮਨ ਦੇ ਵਿੱਚ ਕੁਝ ਹੋਰ ਹੀ ਖਿਆਲ ਹੋਵੇ ਕਿ ਇਸ ਵਾਰ ਮੌਸਮ ਵਿਭਾਗ ਦੀ ਵੀ ਚੇਤਾਵਨੀ ਹੈ ਕਿ ਜ਼ਿਆਦਾ ਮੀਂਹ ਆਉਣੇ ਨੇਗੇ ਅਤੇ ਮੀਂਹਾਂ ਦੇ ਨਾਲ ਨੁਕਸਾਨ ਜਿਹੜਾ ਤੁਹਾਨੂੰ ਪਤਾ ਹੀ ਹੈ, ਕਿਉਂਕਿ ghaggar ਦਰਿਆ ਦੇ ਵਿੱਚ ਕੇਵਲ ਪੰਜਾਬ ਦਾ ਨਹੀਂ, ਇੱਥੋਂ ਤੱਕ ਕਿ ਹਿਮਾਚਲ ਦਾ ਪਾਣੀ ਵੀ ghaggar ਦਰਿਆ ਦੇ ਵਿੱਚ ਸ਼ਾਮਲ ਹੋ ਕੇ ਆਉਂਦਾ ਹੈਗਾ। ਸੋ ਇਹ ਜਿਹੜਾ ਸਰਕਾਰ ਨੇ ਵੀ ਸੋਚਿਆ ਹੋਣਾ ਕਿ ਜਿੰਨਾ ਨੁਕਸਾਨ ਹੁੰਦਾ ਹੋ ਲੈਣ ਦਿਓ, ਕਿਉਂਕਿ ਬਾਅਦ ਦੇ ਵਿੱਚ ਸਰਕਾਰ ਨੇ 8 ਤੋਂ 10 ਹਜ਼ਾਰ ਰੁਪਏ ਮੁਆਵਜ਼ੇ ਦੇ ਰੂਪ ਦੇ ਵਿੱਚ ਐਲਾਨ ਦੇ ਵਜੋਂ ਦੇਣੇ ਹੁੰਦੇ ਨੇ। ਸੋ ਇਹ ਹਾਲਾਤ ਨੇ ਅੱਜ ਦੇ ਦੌਰ ਦੇ ਵਿੱਚ। ਤੁਸੀਂ ਦੇਖੋ ਕਿ ਕਿਹੋ ਜਿਹੇ ਲੋਕਾਂ ਨੂੰ ਜਿਹੜਾ ਹਾਲਾਤ ਬਣਾਏ ਗਏ ਨੇ ਲੋਕਾਂ ਦੇ ਸਾਹਮਣੇ, ਕੀ ਪਹਿਲਾਂ ਸਵੇਰੇ ਤਸਵੀਰ ਪੇਸ਼ ਕੀਤੀ ਗਈ ਸੀ ਅਤੇ ਉਸ ਤੋਂ ਬਾਅਦ ਦੀ ਸ਼ਾਮ ਦੇ ਟਾਈਮ ਦੀ ਜਿਹੜੀ ਇਹ ਤਸਵੀਰ ਆ ਕਿਹੋ ਜਿਹੀ ਬਣਦੀ ਹੋਈ ਦਿਖਾਈ ਦੇ ਰਹੀ ਹੈਗੀ। ਸੋ ਉਮੀਦ ਕਰਦੇ ਹਾਂ ਵੀ ਤੁਸੀਂ ਜਿਹੜਾ ਇਸ ਸਥਿਤੀ ਨੂੰ ਦੇਖਦੇ ਹੋਏ ਇਸ ਇਲਾਕੇ ਦੇ ਵਿੱਚ ghaggar ਦੇ ਜਿਹੜਾ ਹਰ ਸਾਲ ਹਾਲਾਤ ਬਣਦੇ ਨੇ ਉਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਜ਼ਰੂਰ ਜਿਹੜਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨ ਦੀ ਖੇਚਲਾ ਕਰੋਗੇ, ਕਿਉਂਕਿ ਤੁਹਾਡੇ ਇਸ ਵੀਡੀਓ ਸ਼ੇਅਰ ਕਰਨ ਦੇ ਨਾਲ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਜਿਹੜਾ ਕੰਮ ਉਹ ਇਲਾਕੇ ਦੇ ਵਿੱਚ ਚੱਲ ਸਕਦਾ ਹੈਗਾ, ghaggar ਦਰਿਆ ਦਾ ਕੰਮ ਹੋ ਸਕਦਾ ਹੈਗਾ ਤੇ ਕੁਛ ਕੁ ਹੱਦ ਤੱਕ ਕਿਸਾਨਾਂ ਨੂੰ ਉਮੀਦ ਹੋ ਸਕਦੀ ਹੈ ਕਿ ਇਸ ਵਾਰ ghaggar ਉਹਨਾਂ ਦੀਆਂ ਫਸਲਾਂ ਨੂੰ ਬਰਬਾਦ ਨਹੀਂ ਕਰੂਗਾ। ਜਿੱਥੇ ਹੁਣ ਸ਼ਾਂਤ ਦਿਖ ਰਿਹਾ ghaggar ਦਰਿਆ, ਤਾਂ ਜੁਲਾਈ ਦੇ ਮਹੀਨੇ ਦੇ ਵਿੱਚ ਅਜਿਹਾ ਇੱਕ ਭਿਆਨਕ ਰੂਪ ਇਹ ghaggar ਦਰਿਆ ਧਾਰਨ ਕਰ ਲੈਂਦਾ ਹੈਗਾ। ਸੋ ਇਹ ਤਸਵੀਰਾਂ ਤੁਸੀਂ JCB ਜਾਣ ਤੋਂ ਬਾਅਦ ਦੀਆਂ ਦੇਖ ਸਕਦੇ ਹੋ, ਕਿਸ ਤਰ੍ਹਾਂ ਦੋ ਚਾਰ ਜਿਹੜੇ ਟੋਏ ਪੁੱਟ ਕੇ JCB ਮਸ਼ੀਨਾਂ ਇੱਥੋਂ ਜਾ ਚੁੱਕੀਆਂ ਨੇ ਤੇ ਇਹ ਤੋਂ ਬਾਅਦ ghaggar ਦਰਿਆ ਤੁਹਾਨੂੰ ਖਾਲੀ ਨਜ਼ਰ ਆ ਰਿਹਾ ਹੈਗਾ। ਪਾਣੀ ਦੇ ਵਿੱਚ ਵੀ ਉਤਰੀਆਂ ਸੀ JCB ਮਸ਼ੀਨਾਂ, ਪਰ ਜਿਹੜਾ ਕੋਈ ਫਾਇਦਾ ਹੁੰਦਾ ਹੋਇਆ ਇਹਨਾਂ ਮਸ਼ੀਨਾਂ ਦਾ ਨਹੀਂ ਨਜ਼ਰ ਆ ਰਿਹਾ ਹੈਗਾ। ਸੋ ਹਰ ਵਾਰ ਦੀ ਤਰ੍ਹਾਂ ਆਖੀਰ ਦੇ ਵਿੱਚ ਪਿੰਡਾਂ ਵਾਲਿਆਂ ਨੂੰ ਹੀ ਆਪਣੇ ਮੋਢਿਆਂ ਦੇ ਉੱਪਰ ਮਿੱਟੀ ਦੇ ਗੱਟੇ ਚੁੱਕਣੇ ਪੈਂਦੇ ਨੇ ਤੇ ghaggar ਦੇ ਨੱਕੇ ਬੰਦ ਕਰਨੇ ਪੈਂਦੇ ਨੇ। ਪਿਛਲੇ ਸਾਲ ਵੀ ਅਜਿਹੀਆਂ ਤਸਵੀਰਾਂ ਜਿਹੜੀਆਂ ਉਹ ਸਾਹਮਣੇ ਆਈਆਂ ਸੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ।